ਹਾਂਜੀ, ਗੁੱਡ ਮਾਰਨਿੰਗ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਚਾਹ ਪੀ ਲਓ। ਗਾਇਸ ਵੀਰੇ, ਮੇਰਾ ਸ਼ਾਲ ਕਿੱਧਰ ਗਿਆ? ਸ਼ਾਲ ਲਿਆਈ। ਤੇ ਚਾਹ ਪੀ ਲਓ, ਆਜੋ। ਸਤਿ ਸ਼੍ਰੀ ਅਕਾਲ, ਤੁਹਾਡਾ ਸਾਡੇ ਨਵੇਂ ਬਲੌਗ 'ਚ ਸਵਾਗਤ ਹੈ। ਆਪਾਂ ਸਵੇਰ ਉੱਠ ਗਏ ਸੀ ਜਲਦੀ, ਹੁਣ ਤਾਂ ਵੱਜਣ ਵਾਲੇ ਆ 9। ਪ੍ਰਗਟ ਚੱਲਿਆ ਸਕੂਲ ਤੇ ਮੈਂ ਪੀ ਰਹੀ ਹਾਂ ਸਵੇਰ ਦੀ ਚਾਹ। ਹੁਣ ਪ੍ਰਗਟ ਦੇ ਨਾਸ਼ਤਾ ਬਣਾ ਕੇ ਪੈਕ ਕਰਤਾ, ਨਹਾ ਧੋ ਕੇ ਆਪਾਂ ਵਿਹਲੇ ਹੋ ਗਏ, ਕੰਮ ਕਰਨਾ ਹਜੇ। ਤੇ ਚਾਹ ਪੀ ਲਓ ਸਵੇਰ ਦੀ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਹਜੇ ਤੱਕ ਨਹੀਂ ਕੀਤਾ, ਠੀਕ ਆ? ਤੇ ਵਲੌਗ ਨਾਲ ਬਣੇ ਰਹੋ ਤੇ ਖੁਸ਼ ਰਹੋ, ਖੁਸ਼ ਰਿਹਾ ਕਰੋ। ਠੰਡ ਬਹੁਤ ਆ, ਰਜਾਈਆਂ 'ਚ ਬੈਠੇ ਰਿਹਾ ਕਰੋ। ਨਹੀਂ, ਕੰਮ ਵੀ ਕਰਨਾ ਭਾਈ, ਜਿਹੜੇ ਕੰਮ ਕਰਦੇ ਉਹ ਥੋੜੀ ਬਹਿ ਸਕਦੇ ਨੇ। ਜਿਹੜੇ ਕੰਮ ਕਰਦੇ ਆ ਭੈਣ ਭਰਾ, ਜਿਹੜੇ ਬਾਹਰਲੇ ਦੇਸ਼ਾਂ 'ਚ ਆ ਮੇਰੇ ਭੈਣ ਭਰਾ, ਬਾਹਰਲੇ ਦੇਸ਼ਾਂ 'ਚ ਵੀ ਬੜੀ ਠੰਡ ਹੋ ਗਈ ਆ, ਹਨਾ? ਤੇ ਤੁਸੀਂ ਬਾਈ ਆਪਦਾ ਧਿਆਨ ਰੱਖੋ, ਹਨਾ? ਜਿਹੜੇ ਮੇਰੇ ਭਰਾ ਮਤਲਬ ਜਿਵੇਂ ਕਈ ਗੱਡੀਆਂ ਚਲਾਉਂਦੇ, ਡਰਾਈਵ ਕਰਦੇ ਆ, ਧਿਆਨ ਨਾਲ ਕਰਿਓ ਬਾਈ। ਤੇ ਚਲੋ ਬਾਕੀ ਮਹਾਰਾਜ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਬਾਬਾ ਜੀ ਤੁਹਾਡੀ ਰੱਖਿਆ ਕਰਨ, ਹਨਾ? ਤੇ ਜਿਹੜੇ ਭਰਾ ਰਾਹਾਂ 'ਚ ਤੁਰੇ ਫਿਰਦੇ ਆ, ਇੰਡੀਆ 'ਚ ਵੀ ਬਾਹਰ ਵੀ, ਜਿਵੇਂ ਹੁਣ ਧੁੰਦਾਂ ਆ ਜਾਣੀਆਂ ਗਾਇਸ ਵੀਰੇ, ਧੁੰਦਾਂ 'ਚ ਗੱਡੀ ਚਲਾਉਣੀ, ਮੇਰੇ ਪਾਪਾ ਵੀ ਡਰਾਈਵਰ ਆ, ਗੱਡੀ ਚਲਾਉਣੀ ਬਹੁਤ ਔਖੀ ਆ। ਤੇ ਧਿਆਨ ਨਾਲ ਮੇਰੇ ਵੀਰ, ਹਨਾ? ਤੇ ਬਾਕੀ ਮਹਾਰਾਜ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ। ਤੇ ਚਾਹ ਪੀ ਲਓ, ਆ ਜਾਓ ਮੇਰੇ ਵੀਰੋ ਤੇ ਮੇਰੀ ਭੈਣੋ। ਤੇ ਇੱਧਰ ਪ੍ਰਗਟ ਹੋ ਗਿਆ ਜੀ ਰੈਡੀ ਸਾਡਾ। ਪ੍ਰਗਟ, ਸਕੂਲ ਚੱਲੀ ਆ?
ਵਾਲ ਵੀ ਹੋਣ ਲੱਗ ਗਏ, ਤੂੰ ਰੋਣਾ ਨਹੀਂ ਹੋਇਆ।
ਇਹ ਵੱਜਿਆ ਤੇਰੇ ਕੁਛ, ਡਿੱਗਿਆ ਤੂੰ?
ਨਹੀਂ।
ਹੈਂ? ਦੱਸ ਦੇ ਸੱਚ, ਕਿੱਥੇ ਡਿੱਗਿਆ? ਉਰੇ ਆ, ਦਿਖਾ। ਆ ਦੇਖੀ, ਇਹਦੇ ਝਰੀਟ ਵੱਜੀ, ਬੋਲਦੇ ਨਹੀਂ। ਆ ਵੇਖੀ, ਇਹਦੇ ਇੱਥੇ ਝਰੀਟ ਆ ਤੇ ਰੋਬੜਾ ਆ ਇੱਥੇ। ਇਹ ਮਾਰਿਆ ਕਿਸੇ ਨੇ? ਇਹਦੇ ਵੱਜੀ ਆ ਕੁਛ। ਹਾਂ, ਝਰੀਟ ਵੱਜੀ ਆ। ਨਹੀਂ, ਕੀ ਵੱਜਿਆ? ਕੀ ਵੱਜਿਆ ਵਾ? ਚੱਲ, ਟਾਈਮ ਹੋ ਗਿਆ ਤੇਰਾ।
ਕਿੱਥੇ ਝਰੀਟ, ਕਿੱਥੇ ਵੱਜੀ? ਝਰੀਟ ਤਾਂ ਹੁੰਦੀ ਸੀ।
ਵੱਜੀ ਆ, ਦੇਖੋ ਉੱਪਰ।
ਵਾੜੇ ਚ ਡਿੱਗਿਆ ਸੀ।
ਵਾੜੇ 'ਚ ਕਿੱਦਾਂ ਡਿੱਗ ਗਿਆ?
ਉੱਥੇ ਖੇਡਦੇ।
ਉੱਥੇ ਕੀ ਕਰਦਾ ਸੀ?
ਖੇਡਦੇ ਸੀ।
ਉਦੋਂ ਡਿੱਗਿਆ ਜਦੋਂ ਮੈਂ ਆਵਾਜ਼ ਮਾਰੀ ਆ ਨਾ ਇਹਨੂੰ।
ਹਾਂ।
ਇਹਨੂੰ ਮੈਂ ਆਵਾਜ਼ ਮਾਰੀ ਤੇ ਕੁੜੀਆਂ ਵੀ ਪਰੇ ਭੱਜੀਆਂ ਉਹਦੇ।
ਤੇ ਨਹੀਂ, ਤੂੰ ਡੈਡੀ ਨੇ ਆਵਾਜ਼ ਮਾਰੀ, ਡਰਦੇ ਕਾਹਤੇ ਹੁੰਦੇ? ਉਹ ਕਿਹੜਾ ਖਾਣ ਲੱਗਾ ਤੁਹਾਨੂੰ?
ਉਹ ਡਰਦੀ, ਮੈਂ ਤਾਂ ਨਹੀਂ।
ਉਹ ਐਵੇਂ ਡਰ ਜਾਂਦੀਆਂ ਤੇਰੇ ਤੋਂ। ਪੁੱਤ ਡਰ, ਚੱਲ ਡਰਨਾ ਚੰਗਾ ਵੱਡਿਆਂ ਤੋਂ।
ਬਹਿ ਕੇ ਬਾਅਦ ਚ ਗੱਲਾਂ ਕਰਨ ਲੱਗੇ ਤੇ ਉਹ ਕਹਿੰਦੇ ਤੇ ਡੈਡੀ ਆ ਗਿਆ, ਹਾਏ ਲੁਕ ਗਏ, ਉਹ ਲੁਕ ਗਏ, ਗੱਲ ਕਰ ਰਹੇ।
ਇਹ ਤਾਂ ਡਰਦੀਆਂ ਡੈਡੀ ਤੋਂ।
ਉਦੋਂ ਡਿੱਗਿਆ, ਉਦੋਂ ਹੀ ਡਿੱਗਿਆ।
ਚੱਲ ਕੋਈ ਤਾਂ ਸੀਰੇ ਤੋਂ ਡਰਦਾ ਵਾ।
ਜਦੋਂ ਉੱਥੇ ਡਿੱਗੇ ਨੇ ਉਦੋਂ ਕੰਡੇ ਨਹੀਂ ਗਏ, ਖੇਡਦੇ ਖੂਡਦੇ ਭੱਜਦੇ ਨੇ ਉਦੋਂ ਜਾਣਾ।
ਗਾਇਸ, ਗਾਇਸ, ਮੈਂ ਬਣ ਗਈ ਭਾਲੂ, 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 ਭਾਲੂ। ਗਾਇਸ ਵੀਰੇ, ਕਿਵੇਂ ਲੱਗਦੀ ਮੈਂ? ਓ ਬੱਲੇ ਬੱਲੇ। ਇੱਧਰ ਦੇਖੋ, ਇੱਧਰ ਦੇਖੋ, ਮੈਂ ਤੁਹਾਨੂੰ ਦਿਖਾਨੀ ਸੂਟ ਸਾਰਾ।
ਏ ਗਾਇਸ ਰੇ। ਯੋਗਾ ਕਰਦੀ ਕਰਦੀ ਨੀ। ਗਾਇਸ, ਆਪਾਂ ਨਾ ਬਾਹਰ ਜਾਂਦੇ ਆ ਤੇ ਇੱਕ ਮਿੰਟ। ਗਾਇਸ, ਆਪਾਂ ਜਾਂਦੇ ਆ ਬਾਹਰ ਤੇ ਰਿਐਕਸ਼ਨ ਦੇਖਦੇ ਆ ਸਾਰਿਆਂ ਦਾ। ਮੇਰੇ ਸੂਟ, ਸਾਰਿਆਂ ਦਾ ਰਿਐਕਸ਼ਨ ਦੇਖਾਂਗੇ ਬਾਹਰ ਕੌਣ। ਗਾਇਸ ਰੇ, ਬੀਬੀ ਦਾ ਰਿਐਕਸ਼ਨ ਦੇਖਦੇ ਆ ਜਾ ਕੇ, ਬੀਬੀ ਮੈਨੂੰ ਇਹ ਸੂਟ 'ਚ ਦੇਖ ਕੇ ਕਿੱਦਾਂ ਕਰਦੀ ਆ। ਚੱਲਦੇ ਆ ਆਪਾਂ ਭਾਲੂ ਬਣ ਕੇ। ਸਾਡੇ ਫੱਟੇ ਤੇ ਬੈਠੇ ਆ, ਉਹ ਵੀ ਕੀ ਕਹਿੰਦੇ ਆ। ਬੀਬੀ ਵੀ ਇਹਨੇ ਕੀ ਕਹਿੰਦੀ ਆ ਜਾ ਕੇ। ਬੀਬੀ ਨੇ ਕਹਿਣਾ, ਆਹ ਕੀ ਕਰੀਏ ਤੀ। ਬੀਬੀ।
ਤੁਹਾਡੀ ਭੈਣ ਦਾ ਤੋਂ ਲੈ, ਆ ਤਾਂ ਬੜਾ ਮੋਟਾ ਪਾਈ ਆਉਣੀ।
ਹਾਂ, ਸੋਹਣਾ ਲੱਗਦਾ।
ਤੇਰੇ ਮੇਰੇ ਸੋਹਣਾ ਲੱਗੂ।
ਤੂੰ ਲੈ ਲਾ ਬੀਬੀ, ਲੈ ਲਾ ਲਾ। ਵੇਖ ਵੇਖ ਕਿੱਦਾਂ ਲੱਗਦਾ।
ਇਹੋ ਜਿਹਾ ਸੂਟ ਤਾਂ ਮੈਂ ਕਹਿੰਦੀ ਮੋਟਾ।
ਅੱਛਾ, ਤੂੰ ਲੈਣਾ?
ਮੇਰੇ ਤਾਂ ਆਉਣਾ ਪਾਲਾ ਵਿੱਚ। ਇਹੋ ਜਿਹਾ ਕਹਿੰਦੀ ਕੱਪੜਾ, ਦੂਜਾ ਸੂਟ ਬਣਾਇਆ ਹੋਵੇ, ਸਲਵਾਰ ਸੂਟ ਮੋਟਾ ਮੋਟਾ।
ਆਹੋ, ਤੇ ਬੀਬੀ ਆਂਦੀ ਤੇਰੇ ਨਹੀਂ, ਮੇਰੇ ਸੋਹਣਾ ਲੱਗੂ। ਦੇ ਦਈਏ ਬੀਬੀ ਨੂੰ ਫਿਰ।
ਅਰੇ ਪੁੱਤ, ਮੇਰੇ ਸੋਹਣਾ ਲੱਗੂ ਨਾ?
ਹਾਂ।
ਮੇਰੇ ਸੋਹਣਾ ਲੱਗੂ ਨਾ?
ਹਾਂ ਬੀਬੀ।
ਸੋਹਣਾ ਲੱਗਦਾ ਮੇਰੇ। ਮੈਂ ਭੋਲੀ ਤੇ ਆ ਗਈ।
ਦੇਖੀ, ਨੂਰੀ ਕੋਲ ਜਾਵਾਂ, ਵੇਖੀ ਕੀ ਕਰਦੀ। ਭੋਲੀ ਕਿੱਥੇ ਆ? ਭੋਲੀ ਕਿੱਥੇ ਆ? ਭੋਲੀ।
ਮੈਂ ਤਾਂ ਅੰਦਰ ਆ ਗਈ, ਮੈਂ ਹਜੇ ਅੱਜ ਆਉਂਦੀ।
ਅੱਛਾ। ਨੂਰੀ। ਨੂਰੀ ਡਰ ਗਈ। ਨੂਰੀ ਡਰ ਗਈ। ਨੂਰੀ ਡਰ ਗਈ। ਤੁਰੀ ਤਾਂ ਮੁੜਕਾ ਆ ਗਿਆ ਇਹ ਚ। ਮੁੜਕਾ ਆ ਗਿਆ।
ਬਾਹਰ ਨੂੰ ਜਾਣਾ ਨਾ ਕਿਤੇ।
ਹਾਂ ਹਾਂ, ਮੋਟਰਸਾਈਕਲ ਤੇ ਹਵਾ ਨਹੀਂ ਵੱਜਦੀ। ਹੈਗਾ ਨਾ ਘੈਂਟ।
ਉਹ ਥੋੜਾ ਜਿਹਾ ਪਤਲਾ ਲੱਗਦਾ ਪਰ ਨਿੱਘਾ ਜ਼ਿਆਦਾ।
ਮੁੜਕਾ ਆ ਗਿਆ ਮੈਨੂੰ, ਤਰੇਲੀਆਂ ਆ ਗਈਆਂ, ਪਸੀਨਾ।
ਖਰਗੋਸ਼ ਬਣੇ ਖਰਗੋਸ਼।
ਖਰਗੋਸ਼। ਪ੍ਰਾਹੁਣੇ ਆ ਗਏ, ਪ੍ਰਾਹੁਣੇ ਤੇ ਪ੍ਰਾਹੁਣੇ ਆ ਗਏ, ਪ੍ਰਾਹੁਣੇ। ਭਾਲੂ ਭਾਲੂ ਸੋਹਣਾ ਲੱਗਦਾ।
ਬਹੁਤ ਸੋਹਣਾ ਲੱਗਦਾ।
ਗਾਇਸ, ਸਾਡੀ ਦੀਦੀ ਆ। ਬਾਈ, ਸਤਿ ਸ਼੍ਰੀ ਅਕਾਲ।
ਤੱਤੀ ਪਈ ਧੁੱਪੇ ਪਈ ਸੀ, ਤੱਤੀ ਤੱਤੀ ਪਈ।
ਆ ਇਹਦੇ ਚ ਮੁੜਕਾ ਆਇਆ ਵਿਆ, ਵੀਡੀਓ ਬਣਾਉਂਦੇ ਸੀ। ਇੱਧਰ ਦੇਖੋ, ਮਾਵਾਂ ਧੀਆਂ ਮਿਲਦੀਆਂ।
ਦੂਜੀ ਨੇ ਵੇਖੀ ਫੋਟੋ।
ਹੈ ਦੂਜੀ ਵਾਰ ਕਿ ਮੂੰਹ ਜਿਹਾ ਹੋਰ ਹੀ ਲਾ ਕੇ ਖਿੱਚੀ ਹੁੰਦੀ ਆ। ਗਾਇਸ, ਸਾਡੀ ਦੀਦੀ ਆਈ। ਬੀਬੀ ਕਹਿੰਦੀ ਮੇਰੇ ਸੋਹਣਾ ਲੱਗੂ, ਤੇਰੇ ਨਹੀਂ।
ਚੱਲ ਬੀਬੀ ਪਾ ਠੰਡਾ ਲਿਆਈ ਫਰਿੱਜ ਵਾਲਾ।
ਠੰਡਾ ਬਰਫ਼ ਪਾ ਕੇ।
ਬਰਫ ਲਿਆਉਣੀ ਆ।
ਗਾਇਸ, ਆਪਾਂ ਚੱਲੇ ਘਰੇ ਚੇਂਜ ਕਰਨ। ਸਾਡੇ ਦੀਦੀ ਆਏ ਆ ਤੇ ਮੈਨੂੰ ਲੱਗੀ ਦੀ ਗਰਮੀ ਤੇ ਸਾਡੇ ਫੱਟੇ ਤੇ ਕਿੰਨੇ ਜਾਣੇ ਬੈਠੇ ਕਹਿੰਦੇ ਹੁਣ। ਗਾਇਸ, ਰਿਐਕਸ਼ਨ ਦੇਖਿਓ ਮੈਨੂੰ। ਹਾਂ, ਬਾਈਕ ਤੇ ਹੁੰਦਾ ਨਾ। ਗਾਇਸ, ਦੇਖਿਓ ਕਿੱਦਾਂ ਦੇਤਾ ਬਾਈਕ, ਕਿੱਦਾਂ ਦੇਖਦੇ ਆ। ਤੇ ਆਪਾਂ ਚੱਲੇ ਆ। ਗਰਮੀ ਮੁੜਕਾ ਗਈ ਸੀ ਰੇ, ਬੁਰੇ ਹਾਲ ਹੋ ਗਏ। ਤੇ ਗਰਮੀ ਗਰਮੀ ਹੋ ਗਈ ਗਾਇਸ, ਪਸੀਨਾ ਵੇਖੋ। ਹੋਏ, ਇੰਨਾ ਗਰਮ ਸੂਟ ਹੈ ਇਹ। ਤੇ ਆ ਗਏ ਨੇ।
ਤੇ ਫੇਰ ਮੈਂ ਕਿਹਾ ਮੋਟਰਸਾਈਕਲ ਹੀ ਧੋਤਾ ਧੋਤਾ।
ਤੇ ਫਿਰ ਮੈਂ ਆ ਗਈ ਬਦਲ ਕੇ ਲੀੜੇ।
ਕਿੰਨੇ ਕੁ ਲੱਗ
ਗਰਮੀ ਬਹੁਤ।
ਲੱਤ ਵਟਾ ਆ ਗਿਆ ਵਿਚਾਰੀ ਦੇ।
ਆ ਪੀ ਜਾਂਦੇ।
ਬੀਬੀ ਨੂੰ ਦੇ ਦੇ ਚਾਹ।
ਕਮਲੇ ਚ ਪਾਵਾਂ?
ਬੀਬੀ ਨੂੰ ਦੇ ਦੇ ਆਹੋ।
ਗਾਇਸ ਰੇ, ਦੀਦੀ ਸਾਡੀ ਆਈ ਤੇ ਆ ਸਾਡੀ ਬੀਬੀ। ਨਹੀਂ ਨਹੀਂ, ਤੇ ਉਹ ਲੋਕ ਨਹੀਂ ਜਾ ਕੇ। ਤੇ ਇੱਧਰ ਸਾਡੇ ਦੀਦੀ ਆਏ ਆ ਤੇ ਬਾਈ ਸਾਡਾ ਧੁੱਪੇ ਬੈਠੇ ਆ ਬਾਹਰ ਤੇ ਬੈਠੀ ਆ। ਬੇਬੇ ਸਾਡੀ ਕਹੀ ਜਾਂਦੀ ਬਰਫੀ ਖਵਾਓ। ਹਾਂ, ਤੈਨੂੰ ਬਰਫੀ ਕਿੱਥੋਂ ਖਵਾਈ ਹੈ ਬੀਬੀ, ਦੱਸ?
ਹੁਣ ਤਾਂ ਬਿਮਾਰ ਹੋ ਗਈ।
ਹੁਣ ਬਿਮਾਰ ਹੋ ਗਈ?
ਹੋਰ।
ਚੱਲ ਕੋਈ
ਤਾਂ ਬਰਫੀ ਨਹੀਂ ਖਾਦੀ।
ਬਰਫੀ ਖਾਣ ਤੋਂ ਪਹਿਲਾਂ ਹੀ ਬਿਮਾਰ ਹੋ ਗਈ।
ਹੋਰ।
ਤੇ ਦੀਦੀ ਸਾਡੀ ਨੂੰ ਖਵਾਉਣੇ ਆ, ਪ੍ਰੀਤ ਨੇ ਚੌਲ ਬਣਾਏ ਆ ਤੇ ਮੈਂ ਵੀ ਖਾਊਂਗੀ ਦੀਦੀ ਦਾ।
ਚੱਲ ਦੋਵੇਂ ਚੱਲਦੀਆਂ।
ਚੱਲ ਆਪਾਂ ਦੋਨੇ ਹੀ ਖਾਂਦੀਆਂ ਥਾਲ ਚ ਪਾ ਕੇ। ਚੌਲਾਂ ਦੀ ਤਾਂ ਮੈਂ ਭੁੱਖ। ਹਾਂ।
ਨਾਲ ਹੀ ਆ।
ਬੀਬੀ, ਚੌਲ ਨਹੀਂ ਬਣੇ?
ਨਹੀਂ ਬਣੇ।
ਬੇਬੇ।
ਨਹੀਂ ਬਣੇ।
ਇਹ ਸੱਚੀ ਚੌਲ ਨਹੀਂ ਬਣਾਏ?
ਬਿਮਾਰ ਹੋਇਆ ਪਿਆ ਅੱਜ ਮੈਂ।
ਤੂੰ ਤਾਂ ਦੀਦੀ ਦਾ ਕਹਿ ਕੇ ਚੌਲ, ਮੈਂ ਤਾਂ ਜੀਭਾਂ ਸਵਾਰਦੀ ਆਈ।
ਦੀਦੀ ਨੂੰ ਮੈਂ ਪੁੱਛਿਆ ਸੀ ਬਾਈ ਨੂੰ, ਬਾਈ ਕਹਿੰਦਾ ਮੈਂ ਨਹੀਂ ਖਾਣੇ ਗੇ ਉਹ ਮੈਂ ਬਿਮਾਰ ਹੋਇਆ ਪਿਆ ਅੱਜ।
ਅੰਨੀਏ, ਮੈਂ ਜੀਭਾਂ ਸਵਾਰਦੀ ਆਈ ਆ ਵੀ ਚੌਲ ਬਣੇ ਆ।
ਰੁਮਾਲ ਦੇਵਾਂ?
ਇਹ ਕੋਈ ਗੱਲ ਐ?
ਰੁਮਾਲ ਦੇਵਾਂ? ਲਾਲਾ ਡੇਗਦੇ
ਚੌਲ ਬਣਾ।
ਲਾਲਾ ਡੇਗਦੇ ਹੋਣੇ, ਰੁਮਾਲ ਦੇਵਾਂ?
ਨਹੀਂ, ਹਾਏ ਦੇਖੀ ਚੌਲ ਆ ਕੀ ਬਣਾਇਆ?
ਮੈਂ ਨਹੀਂ
ਆਲੂ ਬੈਂਗਣੀ। ਹਨੇਰਾ ਕਰੀ ਬੈਠੀ।
ਲੱਗੀ ਸੀਗੀ ਉੱਥੇ, ਮੈਂ ਤੋੜ ਲਿਆਈ ਸਬਜ਼ੀ ਫਿਰ ਕੋਈ ਹੈ ਨਹੀਂ ਸੀ ਬਣਾਉਣ।
ਉਹ ਸਾਡੀ ਦੀਦੀ ਬੈਠੀ।
ਹੈ ਨਹੀਂ ਸੀ ਕੋਈ ਬਣਾਉਣ।
ਬਣ ਗਈ ਰੋਟੀ? ਪ੍ਰੀਤ ਇੱਧਰ ਦੇਖ। ਗਾਇਸ ਵੀਰੇ, ਆਪਾਂ ਖਾਣੇ ਰੋਟੀ। ਉੱਧਰ ਬੀਬੀ ਖਾਈ ਜਾਂਦੀ ਆ ਤੇ ਸਾਡੀ ਕੁੜੀ ਨੇ ਖਾ ਲਈ ਰੋਟੀ। ਕਿਵੇਂ ਕੁੜੀਏ?
ਬਹੁਤ ਸਵਾਦ ਆ।
ਗੇਜੋ ਖਾਈ ਜਾਂਦੀ, ਗੇਜੋ ਬੱਲੇ। ਗਾਇਸ ਇੱਧਰ
ਹੁਣ ਤੁਸੀਂ ਜਾਣਾ ਕਿਤੇ?
ਕਿਉਂ, ਕਿਵੇਂ ਸੀ?
ਮੈਂ ਕਿਹਾ ਮੈਂ ਚਾਹ ਧਰਦੀ ਹੈ।
ਹਜੇ ਨਹੀਂ ਤਾਂ ਬਣਾਈ।
ਹਜੇ ਚਾਹ ਨਾ ਬਣਾਈ।
ਰੋਟੀ ਖਾ ਲਓ।
ਬਿਜਲੀ ਵਾਲੇ ਤੇ ਬਣਾਉਣੀ ਆ ਤਾਂ ਹੌਲੀ।
ਲੋ ਜੀ ਗਾਇਸ ਵੀਰੇ, ਆਪਾਂ ਖਾਣ ਲੱਗੇ ਜੀ ਆਲੂ ਬਤਾਊਆਂ ਦੀ ਸਬਜ਼ੀ ਨਾਲ ਰੋਟੀ ਜੀ।
ਤੈਨੂੰ ਭੋਖੜਾ ਹੀ ਲੱਗਾ ਰਹਿੰਦਾ ਤੈਨੂੰ।
ਹੋਰ ਮੈਂ ਤਾਂ ਕਿਹਾ ਚੌਲ ਬਣਾਏ, ਤੂੰ ਚੌਲ ਬਣਾਏ। Thank you very much, bye.
ਉਹ ਵੀ ਤੁਹਾਡੇ ਲੱਗੀ ਪਿਆ।
ਗਏ ਗਏ ਬਾਈ ਹੁਣੀ।
ਨਹੀਂ,
ਨਹੀਂ, ਉਹ ਵੀ ਬਾਈ ਅੰਦਰ।
ਅੱਛਾ।
ਪਹਿਲਾਂ ਕੀ ਬੋਲੇ ਸੀ?
ਕੀ ਬੋਲੇ ਵੀ ਤਾਂ?
ਕਿਵੇਂ ਬੋਲਦੇ ਹੁੰਦੇ ਸੀ?
ਮਨਪ੍ਰੀਤ।
ਬੈੱਡ ਸੋਹਣੇ ਬੋਲਦੇ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ।
ਗੱਲ ਸੁਣ,
ਹਾਂ, ਦੱਸ।
ਇਧਰ ਆਓ। ਯਹਾਂ ਬਾਹਰ ਖੁੱਲਾ ਕਾ ਛੱਡ ਕੇ।
ਉਹ ਤੇ ਬਾਹਰ ਖੁੱਲਾ।
ਅੱਛਾ
ਉਹ ਜੋਕਰ ਹੀ ਹੈ ਇਹ ਵੀ। ਗਾਇਸ ਨੇ ਮੈਂ ਇੱਥੇ ਪਈ ਆ ਬੀਬੀ ਦੇ ਮੰਜੇ ਤੇ, ਪ੍ਰੀਤ ਉਹ ਬੈਠੀ ਆ।
ਆਏ ਕੀ ਕਰਾਂ?
ਕੀ ਕਰਨਾ? ਚੱਲ
ਹੈਂ?
ਚੱਲ, ਬੈਠਕਾ ਮਾਰੋ, ਡੰਡ ਬੈਠਕ। ਬਲੱਡ ਦਾ 130 ਆ, ਚੈੱਕ ਕੀਤਾ ਮੈਂ, ਬਲੱਡ ਤਾਂ ਵਧਿਆ ਨਹੀਂ ਪ੍ਰੀਤ।
ਸਿਰ ਦੁਖੀ ਜਾਂਦਾ ਮੇਰਾ।
ਤੂੰ ਐ ਕਰਨਾ, ਜਿਹੜੀਆਂ ਵੱਡੀਆਂ ਲੈਚੀਆਂ ਪਾ ਕੇ ਚਾਹ ਬਣਾ ਕੱਪ ਤੇ ਮੈਨੂੰ ਪਿਆ ਨਾ, ਫੇਰ ਹੀ ਤੇਰਾ ਖੁੱਲੂਗਾ।
ਅੱਛਾ।
ਨਾ ਦੇ ਅੱਗੋਂ
ਆ ਸੀਰੇ ਨੂੰ ਪਿਆ ਦੇ ਚਾਹ ਬਣਾ ਕੇ।
ਤੇ ਸਿਰ ਤੇਰਾ ਹਟ ਜੂਗਾ।
ਅੱਛਾ, ਫਿਰ ਹਟ ਜਾਏਗਾ।
ਹਾਂ,
ਲੈ ਦੋ ਕੀ, ਫਿਰ ਮੈਂ ਨੱਚ ਕੇ ਚਾਰ ਪਾ ਦੂੰਗੀ, ਸਿਰ ਹਟਣਾ ਚਾਹੀਦਾ।
ਹਾਂ, ਪੱਕਾ ਗਰੰਟੀ। ਦੋ ਹੀ ਬਹੁਤ ਆ।
ਜੇਠ ਨੂੰ ਚਾਹ ਪਿਆ ਦੇ। ਗਾਇਸ ਰਿਆ ਦੇਖ ਲਓ।
ਚਾਹ ਤਾਂ ਹੁਣੇ ਬਣਾ ਲੈਂਦੀ ਆ ਲੈ।
ਤੇਰੇ ਵਾਲੀ ਗੱਲ ਹੀ ਮੇਰੇ ਨਾਲ ਬਣੀ। ਹੈਂ?
ਕੀ?
ਚੰਗਾ।
ਬਹਿ ਜਾ ਹੁਣ ਚੱਲੀ।
ਮੈਂ ਚਾਹ
ਮੇਰੇ ਤਾਂ ਇੱਥੇ ਖੱਲੀ ਪੈ ਗਈ ਐ ਇਸ ਥਾਂ ਤੇ। ਮੈਂ ਤਾਂ ਤਾਂ ਪਿਆ ਸੀ ਕਿ ਮੈਂ ਲੈ ਗਿਆ ਸਾਈਕਲ ਪੰਗੇ ਲੈਂਦਾ।
ਹੂੰ ਹੂੰ
ਮੈਂ ਸਾਈਕਲ ਤੇ ਜਦੋਂ ਐਂ ਕਰਕੇ ਚੜਨ ਲੱਗਾ ਤੇ ਲੱਤ ਉੱਤੇ ਹੀ ਰਹਿ ਗਈ।
ਲੱਤ ਉੱਤੇ ਰਹਿ ਗਈ।
ਆਏ ਜਦੋਂ ਚਾੜ ਚੜ
ਤੇ ਭਾਈ ਮੈਂ ਲੰਗਾ ਤੁਰ ਕੇ ਆਇਆ ਘਰੇ, ਮਸਾਂ ਸਾਈਕਲ ਠੱਲਿਆ, ਮੈਂ ਆ ਕੇ ਪਿਆ, ਮੈਂ ਨੱਪ ਨੱਪ ਕੇ ਮਸਾਂ ਖੱਲੀ ਕੱਢੀ। ਮੈਂ ਕਿਹਾ ਕਿੱਥੋਂ ਪੰਗਾ ਲੈ ਲਿਆ ਯਾਰ।
ਜਦੋਂ ਖੱਲੀ ਪੈ ਜਾਏ ਉਦੋਂ ਤਾਂ ਰੋਣ ਵਾਲਾ ਕਰ ਦਿੰਦੀ ਬੰਦਾ, ਰੋਣ ਵਾਲਾ ਕਰ ਦਿੰਦੀ ਆ।
ਹੋਰ
ਗਾਇਸ ਰੇ
ਰੋਣ ਵਾਲਾ ਕਈ ਵਾਰੀ ਤੜਕੇ ਪੈ ਜਾਂਦੀ ਮੇਰੇ ਖੱਲੀ, ਹੁਣ ਤਾਂ ਟੀਕੇ ਚੜਾਏ ਹੁੰਦਾ ਹੀ ਨਹੀਂ ਪਈਗੀ, ਪਹਿਲਾਂ ਪੈ ਜਾਣੀ।
ਪ੍ਰੀਤ ਚੱਲੀ।
ਇਹਨੂੰ ਮੈਂ ਕਹਿਣਾ ਭੰਨਦਾ ਉਹਦਾ ਕਰਾਂ, ਨਹੀਂ ਤਾਂ ਮੇਰੇ ਤੇ ਜਾਣ ਗਈ।
ਬਹੁਤ ਤੰਗ ਕਰ।
ਪ੍ਰਗਟ ਵੇਖੀ ਭੱਜਿਆ ਆਉਂਦਾ ਭੂਆ ਨੂੰ ਮਿਲਣ। ਉਹ ਆਉਂਦਾ ਭੋਲੀ, ਭੱਜਿਆ ਆਉਂਦਾ ਵੇਖੀ ਤੈਨੂੰ ਮਿਲਣ ਨੂੰ।
ਆ ਗਿਆ।
ਆ ਵੇਖੋ ਭੂਆ ਨੂੰ ਮਿਲਣ ਨੂੰ ਭੱਜਿਆ ਆਉਂਦਾ ਵੇਖ। ਲੈ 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 ਲੈ।
ਉਹ ਚੱਲੀ ਆ।
ਤੂੰ ਤਾਂ ਲੈ ਸੈੱਟ ਲੈ, ਸੈੱਟ ਲੈ। ਉਹ ਕਹਿੰਦਾ ਕੱਪੜੀ ਪਾ ਕੇ ਮਿਲਦਾ, ਤੁਸੀਂ ਜਮਾ ਨਹੀਂ ਪਾਉਣੀਆਂ ਧੋਲੋ।
ਇਹ ਤੇ ਫਤਿਹ ਕੱਲ ਆਖੀ ਜਾ ਨਾ ਬੀਬੀ, ਤੂੰ ਝੂਠ ਮਾਰਦੀਆਂ ਦੀ ਭੂਆ ਕਦੋਂ ਆਈ
ਬੀਬੀ ਤੂੰ ਝੂਠ
ਫੋਨ ਵਾਲਾ ਬੋਲੋ ਮਰਵਾਈ ਆ
ਆ, ਪਾਉਣੇ ਹੋਣੀਆਂ।
ਪਰ ਬੰਦੇ ਵੀ ਨਹੀਂ ਤੁਸੀਂ
ਵੇਖਿਆ ਨਿੱਕੇ ਦਾ ਹਾਲ ਵੇਖੀ।
ਕਿਹੜੀ ਮਾਂ ਨੂੰ ਨਹੀਂ ਹੋ ਚਾ ਫੇਰ ਕੇ
ਤੇ ਰਹਿੰਦੇ ਗਏ।
ਤੂੰ ਜਾ ਵੜਾ ਭੂਆ ਨਾਲ।
ਗੁਰੂ ਕਾਕਾ ਲੈ ਕੇ ਆਊਗੀ ਨਾ, ਗੁਰੂ ਨੇ ਆਉਣਾ ਕਾਕਾ ਲੈ ਕੇ।
ਕਦੋਂ ਆਉਣਾ?
ਆ ਥੋੜੇ ਦਿਨਾਂ ਨੂੰ ਆਉਣਾ, ਫਿਰ ਮੈਂ ਆਉਂਗੀ।
ਅੱਛਾ।
ਚੰਗਾ, ਠੀਕ ਹੈ।
ਗਾਇਸ ਰੇ ਭੂਆ ਚੱਲੀ ਸਾਡੀ, ਸਾਡੀ ਭੂਆ ਚੱਲੀ,
ਤੇ ਤੈਨੂੰ
ਹੁਣ ਤਾਂ ਯਾਰ ਤੁਸੀਂ ਵਾਲੇ ਯਾਰ।
ਭੂਆ ਚੱਲੀ, ਭੂਆ ਚੱਲੀ।
ਲੈ ਹਾਂ ਹੋਰ ਅਸੀਂ ਤਾਂ ਕੱਲ ਦੇ ਆਏ ਆ, ਕੱਲ ਦੇ ਆਏ ਆ।
ਭੂਆ ਬਾਲੀ ਛੇਤੀ ਜਾਂਦੀ ਆ। ਝੂਠ ਹੈ।
ਲੈ ਕੱਲ ਤਾਂ ਅਸੀਂ ਸੀਗੇ ਘਰੇ।
ਪੁੱਛ ਲੈ ਪ੍ਰਗਟ ਨੂੰ।
ਮੇਰਾ ਬੈਗ ਲਿਆ ਦੋ। ਮੈਂ ਬੈਠਾ ਫੁੱਫੜ ਚਲਾਉਣ ਲੱਗੇ, ਫੁੱਫੜ ਨੂੰ ਪਿੱਛੇ ਦੇਖਿਆ ਮੈਂ।
ਇਹ ਵੀ ਭੂਆ ਨਾਲ ਮਜ਼ਾਕ, ਭੂਆ ਫੁੱਫੜ ਨੂੰ, ਇਹ ਵੀ ਫੁੱਫੜ ਨੂੰ ਮਜ਼ਾਕ ਕਰਦਾ।
ਆਏ ਤੂੰ ਚੰਗਾ ਕਰ ਫੁੱਫੜ ਦਾ ਵੇਖ ਲੈ ਨੀ, ਫੁੱਫੜ ਨੇ ਭਜਾ ਕੇ ਲੈ ਜਾਣਾ ਸੀਗਾ।
ਇੱਕ ਦਿਨ ਅਸੀਂ ਆਏ ਹੋਏ, ਪਤਾ ਨੀ ਪੈਟਰੋਲ ਪੰਪ ਤੇ ਨੀ ਕਿੱਥੇ ਗਏ ਤੇ
ਜੇ ਫੁੱਫੜ ਦੀ ਸਾਲੀ ਹੈ ਨਹੀਂ ਤਾਂ ਤੁਸੀਂ ਹੈਂ
ਭੂਆ ਨੇ ਇੱਥੇ ਰਹਿਣਾ ਸੀ।
ਨਹੀਂ, ਜੇ ਫੁੱਫੜ ਦੀ ਸਾਲੀ ਹੈ ਨਹੀਂ ਤਾਂ ਝੇਡਾ ਕਰਦੇ ਉਹਨੂੰ।
Bye bye bye.
2 ਸਕਿੰਟਾਂ ਬਾਅਦ ਹੀ ਮਿਲਣਾ ਪਿਆ ਜਾਣ।
ਚੱਲੇ
ਮੱਥਾ ਨਾ ਟੇਕਿਆ ਕਰ, ਤੂੰ ਵੱਡੀ ਆ।
ਮੱਥਾ ਟੇਕਦੇ ਨੇ ਕੁੜੀਆਂ ਨੂੰ।
ਭੂਆ ਬਾਏ।
ਨਹੀਂ ਪੁੱਤ, ਮੈਂ ਤਾਂ ਤੇਰੇ ਨਾਲ ਜਾਣਾ।
ਚੰਗਾ ਬੀਬੀ,
ਚੰਗਾ।
ਮਿਲ ਲਓ, ਮਿਲ ਲਓ ਮਾਮਾ ਧੀਆਂ।
ਬਾਏ ਬਾਏ ਨੀ ਮੇਰੀ ਸੋਹਣੀ।
ਚਲੋ, 2 ਸਕਿੰਟ ਹੀ ਹੋ ਗਈ ਭੂਆ ਮੇਰੇ ਕੋਲ।
ਤੇ ਭੂਆ ਫਿਰ ਤੜਕੇ ਦੀ ਆਈ ਵਿਚਾਰੀ, ਜਾਣਾ ਹੀ ਸੀ ਉਹਨੇ। ਸਿਰੇ ਹੁਣ ਮੈਂ ਬਣਾਉਣ ਲੱਗੀ ਰਾਤ ਦਾ ਖਾਣਾ ਤੇ ਆਪਾਂ ਪਾ ਲੈਂਦੇ ਘਿਓ ਕੜਾਹੀ 'ਚ। ਤੇ ਕੜਾਹੀ ਵੀ ਸਾਡੀ ਹੁਣ ਸਾਫ਼ ਕਰੀ ਆ ਅਸੀਂ ਰਗੜ ਰਗੜ ਕੇ ਇਹਨਾਂ ਨੇ, ਤੇ ਕਿ ਤੇਲ ਗਰਮ ਹੋ ਜੇ ਤੇ ਆਪਾਂ ਇਹਦੇ 'ਚ ਪਾਵਾਂਗੇ ਗੰਢੇ। ਅੱਜ ਆਪਾਂ ਬਣਾਉਣ ਲੱਗੇ ਆ ਬੰਦ ਗੋਭੀ ਤੇ ਆ ਪਿਆਜ਼ ਚੀਰਿਆ ਤੇ ਬੰਦ ਗੋਭੀ ਬਣਾਉਣ ਲੱਗੇ ਆ, ਵਿੱਚ ਪਾਵਾਂਗੇ ਮਟਰ ਹਰੇ। ਹਾਂਜੀ, ਤੇਲ ਹੋ ਗਿਆ ਗਰਮ, ਵਿੱਚ ਪਿਆਜ਼ ਪਾ ਦਿੰਦੇ। ਇਹ ਹੈਗਾ ਬਿਨਾਂ ਪਿਆਜ਼ ਲਸਣ ਅਦਰਕ ਤੋਂ ਇਹਨਾਂ ਦੀ ਸਬਜ਼ੀ, ਇਹ ਖਾਂਦੇ ਨਹੀਂਗੇ। ਆ ਮਟਰ ਚੀਰੇ ਪਏ ਆ, ਅਦਰਕ ਲਸਣ ਇਹ ਖਾਂਦੇ ਨਹੀਂ। ਲਓ ਜੀ, ਮਸਾਲੇ ਪਾਤੇ ਆ।
ਹੁਣ ਪਾ ਦਾਂਗੇ ਬੰਦ ਗੋਭੀ। ਗਾਇਸ ਵੀਰੇ, ਮੈਂ ਬਣਾਈ ਅੱਜ ਦੋ ਸਬਜ਼ੀਆਂ।
ਉਹ ਸਬਜ਼ੀ ਆ।
ਇੱਕ ਬਣਾਈ ਆ ਮਟਰ ਤੇ ਬੰਦ ਗੋਭੀ, ਤੇ ਦੂਜੀ ਬਣਾਈ ਆ, ਗੈਸ ਕਰੋ, ਦੂਜੀ ਸਬਜ਼ੀ ਬਣਾਈ ਆ ਮੈਂ ਸ਼ਲਗਮ ਆਲੂ ਪਾ ਕੇ। ਸ਼ਲਗਮ ਬਹੁਤ ਟੇਸਟੀ ਬਣੀ। ਪ੍ਰਗਟ ਖਾ ਰਿਹਾ ਜੀ ਰੋਟੀ। ਤੇ ਕਿਵੇਂ ਲੱਗੀ ਪੁੱਤ? ਖਾਧੀ ਹੈ ਜੇ? ਟੇਸਟ ਕਰੀ?
ਉਹ ਤੱਤੀ ਸੀ ਬਾਲੀ ਤੱਤੀ ਆ ਹਾਂ।
ਚੱਲ ਕੋਈ ਨਹੀਂ, ਨਹੀਂ, ਆਰਾਮ ਨਾਲ ਖਾ ਲਾ। ਇਹ ਹੈਗੀ ਜੀ ਬੰਦ ਗੋਭੀ, ਦੋ ਸਬਜ਼ੀਆਂ ਬਣਾਈਆਂ।
ਬੰਦ ਗੋਭੀ ਮੈਨੂੰ ਫੇਵਰੇਟ ਲੱਗਦੀ ਹੈ।
ਨੂਨ ਦੇਖ ਲਈ ਪੁੱਤ, ਜ਼ਿਆਦਾ ਨਾ ਹੋਵੇ।
ਬੰਦ ਗੋਭੀ ਮੇਰੀ ਫੇਵਰੇਟ ਆ ਵੈਸੇ।
ਅੱਛਾ, ਨਮਕ ਦੇਖ ਲਈ, ਤੇਜ਼ ਤਾਂ ਨਹੀਂਗਾ? ਠੀਕ ਆ।
ਟੇਸਟੀ ਟੇਸਟੀ ਆ। ਸਾਰਾ ਕੁਝ ਸਾਰਾ ਕੁਝ ਸੈੱਟ ਆ।
ਨਮਕ ਤੇਜ਼ ਘੱਟ ਵੱਧ ਤਾਂ ਨਹੀਂ? ਤੇ ਇੱਧਰ ਆਪਣੀ ਸਬਜ਼ੀਆਂ ਦੋ ਰੈਡੀ। ਇੱਕ ਆਹ ਸ਼ਲਗਮਾਂ ਦੀ, ਆਹ ਹੈਗੀ ਸ਼ਲਗਮਾਂ ਦੀ, ਤੇ ਆਹ ਹੈਗੀ ਬੰਦ ਗੋਭੀ। ਠੀਕ ਹੈ, ਇੱਧਰ ਬਣ ਰਹੀ ਰੋਟੀ। ਹਾਂਜੀ ਗਾਇਸ ਵੀਰੇ, ਉਹ ਆਉਂਦੀ ਆਪਣੇ ਪਿੰਡ ਦੀਆਂ ਟਰਾਲੀਆਂ, ਆਪਾਂ ਰੋਟੀ ਖਾ ਲਈ। ਤੇ ਆਪਾਂ ਰੋਟੀ ਖਾ ਕੇ ਗੇੜਾ ਕੱਢਦੇ ਹਾਂ। ਸਾਡੀ ਸੜਕ ਦੇਖ ਲਓ ਕਿੰਨੀ ਚੱਲਦੀ ਹੈ। ਤੇ ਆਪਾਂ ਗੇੜਾ ਕੱਢਦੇ ਹਾਂ ਗਾਇਸ ਵੀਰੇ ਸੜਕ ਤੇ। ਰੋਟੀ ਖਾ ਲਈ ਨਾ, ਰਾਤ ਦਾ ਡਿਨਰ ਕਰ ਲਿਆ, ਤੇ ਆਪਾਂ ਮੈਂ ਕਿਹਾ ਚੱਲ ਗੇੜਾ ਕੱਢ ਲੈਂਦੀ ਹਾਂ। ਤੇ ਬਾਕੀ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਠੀਕ ਹੈ ਗਾਇਸ ਵੀਰੇ, ਤੇ ਮਿਲਦੇ ਹਾਂ ਅਗਲੇ ਬਲੌਗ 'ਚ। ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ। ਗੁੱਡ ਨਾਈਟ, ਖੁਸ਼ ਰਹੋ, ਤੰਦਰੁਸਤ ਰਹੋ, ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਣ। ਤੇ ਆਪਾਂ ਚਲੋ ਜੀ, ਬਾਏ ਜੀ, ਮਿਲਦੇ ਹਾਂ ਕੱਲ ਵਾਲੇ ਵਲੌਗ 'ਚ। ਬਾਏ।